ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਸ ਸਿੱਖ ਰਾਜੇ ਦੇ ਜ਼ੁਲਮਾਂ ਦੀ ਕਹਾਣੀ ਦੀ ਜਿਸ ਨੇ ਮੁਗਲਾਂ ਨੂੰ ਤੇ ਅੰਗਰੇਜ਼ਾਂ ਨੂੰ ਵੀ ਪਿੱਛੇ ਛੱਡ ਦਿੱਤਾ। ਇਸ ਕਰਕੇ ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਇਹ ਜਾਣਕਾਰੀ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਆਮ ਨਹੀਂ ਮਿਲਦੀ। ਅਸੀਂ ਉਸ ਲੇਖਕ ਦਾ ਨਾਮ ਵੀ ਦੱਸਾਂਗੇ ਅਤੇ ਉਹਦਾ ਧੰਨਵਾਦ ਵੀ ਕਰਦੇ ਹਾਂ ਜਿਹਦੇ ਕਰਕੇ ਇਹ ਜਾਣਕਾਰੀ ਸਾਡੇ ਤੱਕ ਪਹੁੰਚ ਸਕੀ। ਦੋਸਤੋ, ਵੈਸੇ ਤਾਂ ਸਿੱਖ ਇਤਿਹਾਸ ਜ਼ਾਲਮ ਹਕੂਮਤਾਂ ਦੇ ਜ਼ਬਰ ਅਤੇ ਸਿੰਘਾਂ ਦੀਆਂ ਕੁਰਬਾਨੀਆਂ ਦੇ ਨਾਲ ਭਰਿਆ ਪਿਆ, ਪਰ ਜਦੋਂ ਇਹ ਜ਼ੁਲਮ ਕੋਈ ਆਪਣਾ ਕਰਦਾ ਉਦੋਂ ਦਰਦ ਕਿਤੇ ਜ਼ਿਆਦਾ ਵੱਧ ਹੁੰਦਾ। ਇਸ ਘਟਨਾ ਦੇ ਵਿੱਚ ਇੱਕ ਸਿੱਖ ਰਾਜਾ ਇੱਕੋ ਦਿਨ ਦੇ ਵਿੱਚ ਤੀਹ ਹਜ਼ਾਰ ਦੇ ਕਰੀਬ ਸਿੱਖਾਂ ਨੂੰ ਕਿਹਾ ਜਾਂਦਾ ਕਿ ਕਤਲ ਕਰ ਦਿੰਦਾ। ਇਸ ਘਟਨਾ ਨੂੰ ਘੱਲੂਘਾਰੇ ਦਾ ਨਾਮ ਵੀ ਦਿੱਤਾ ਜਾ ਸਕਦਾ, ਪਰ ਹੈਰਾਨੀ ਹੁੰਦੀ ਹੈ ਕਿ ਸਾਡੇ ਇਤਿਹਾਸਕਾਰਾਂ ਨੇ ਇਹਦਾ ਬਹੁਤਾ ਜ਼ਿਕਰ ਨਹੀਂ ਕੀਤਾ। ਇਸ ਘਟਨਾ ਦਾ ਜ਼ਿਕਰ ਕਰਨ ਤੋਂ ਪਹਿਲਾਂ ਇਹਦਾ ਥੋੜਾ ਜਿਹਾ ਇਤਿਹਾਸਕ ਪਿਛੋਕੜ ਦੇਖਦੇ ਹਾਂ। ਪੰਜਾਬ ਦੇ ਵਿੱਚ ਖਾਲਸੇ ਨੇ ਬਾਰਾਂ ਸਿੱਖ ਮਿਸਲਾਂ ਦੇ ਰੂਪ ਦੇ ਵਿੱਚ ਆਪਣਾ ਰਾਜ ਸਥਾਪਿਤ ਕੀਤਾ। ਇਹਨਾਂ ਬਾਰਾਂ ਦੇ ਵਿੱਚੋਂ ਗਿਆਰਾਂ ਮਿਸਲਾਂ ਨੇ ਜਿਹੜੀਆਂ ਉਹ ਦਲ ਖਾਲਸਾ ਦੀ ਅਗਵਾਈ ਦੇ ਵਿੱਚ ਮੁਗਲਾਂ ਦੇ ਨਾਲ ਟੱਕਰ ਲੈ ਕੇ ਆਪਣਾ ਰਾਜ ਸਥਾਪਿਤ ਕਰਦੀਆਂ ਨੇ। ਬਾਰ੍ਹਵੀਂ ਮਿਸਲ, ਜਿਹਦੇ ਤੇ ਇੱਕ ਅਲੱਗ ਵੀਡੀਓ ਆਪਾਂ ਬਣਾਵਾਂਗੇ, ਜਿਸ ਨੂੰ ਫੂਲਕੀਆ ਮਿਸਲ ਕਿਹਾ ਜਾਂਦਾ, ਉਹ ਅਹਿਮਦ ਸ਼ਾਹ ਅਬਦਾਲੀ ਅਤੇ ਸਿੰਘਾਂ ਦੇ ਨਾਲ ਦਾਅ ਪੇਚਕ ਰਿਸ਼ਤੇ ਰੱਖਦੇ ਹੋਏ, ਡਿਪਲੋਮੈਟਿਕ ਸੰਬੰਧ ਬਣਾਉਂਦੇ ਹੋਏ ਆਪਣਾ ਰਾਜ ਸਥਾਪਿਤ ਕਰਦੀ ਆ। ਇੱਕ ਸਮੇਂ ਫੂਲਕੀਆ ਮਿਸਲ ਦਾ ਜਿਹੜਾ ਆਗੂ ਸੀ ਬਾਬਾ ਆਲਾ ਜੀ, ਉਹ ਅਹਿਮਦ ਸ਼ਾਹ ਅਬਦਾਲੀ ਦੀ ਅਗਵਾਈ ਵੀ ਕਬੂਲ ਕਰ ਲੈਂਦਾ। ਅੱਗੇ ਜਾ ਕੇ ਇਹ ਫੂਲਕੀਆ ਮਿਸਲ ਪੰਜ ਛੇ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ, ਜਿਸ ਨੂੰ ਜੀਂਦ, ਪਟਿਆਲਾ, ਨਾਭਾ, ਫਰੀਦਕੋਟ, ਕਲਸੀਆ ਆਦਿ ਰਿਆਸਤਾਂ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ। ਇਸ ਫੂਲਕੀਆ ਰਿਆਸਤ ਦਾ ਜਿਹੜਾ ਰਾਜ ਹੁੰਦਾ ਉਹ ਸਤਲੁਜ ਅਤੇ ਜਮਨਾ ਦੇ ਵਿਚਕਾਰਲੇ ਇਲਾਕੇ ਦੇ ਵਿੱਚ ਹੁੰਦਾ। ਇਸੇ ਕਰਕੇ ਇਹਨਾਂ ਰਿਆਸਤਾਂ ਨੂੰ ਖਾਲਸਾ ਦਰਬਾਰ ਦੇ ਵਿੱਚ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਾਂ ਜਦੋਂ ਉਸ ਰਾਜ ਦਾ ਜ਼ਿਕਰ ਕਰਦੇ ਆ ਉਦੋਂ ਇਹਨਾਂ ਰਿਆਸਤਾਂ ਨੂੰ ਸਤਲੁਜ ਪਾਰ ਦੀਆਂ ਰਿਆਸਤਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਪਾਵਰ ਦੇ ਵਿੱਚ ਆਉਂਦੇ ਨੇ, ਬਹੁਤ ਸਾਰੀਆਂ ਮਿਸਲਾਂ ਨੂੰ ਜਿੱਤ ਕੇ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਰਾਜ ਸਥਾਪਿਤ ਕਰਦੇ ਨੇ, ਉਦੋਂ ਸਤਲੁਜ ਪਾਰ ਦੀਆਂ ਇਹਨਾਂ ਰਿਆਸਤਾਂ ਨੂੰ ਇਹ ਮਹਿਸੂਸ ਹੁੰਦਾ ਕਿ ਕਿਤੇ ਰਣਜੀਤ ਸਿੰਘ ਸਾਡੀਆਂ ਰਿਆਸਤਾਂ ਨੂੰ ਵੀ ਖਤਮ ਨਾ ਕਰ ਦੇਵੇ, ਸਾਨੂੰ ਵੀ ਆਪਣੇ ਅਧੀਨ ਨਾ ਕਰ ਲਵੇ। ਇਸ ਕਰਕੇ ਇਹਨਾਂ ਰਿਆਸਤਾਂ ਨੇ ਬਿਨਾਂ ਕੋਈ ਖਤਰਾ ਆਏ ਸਮੇਂ ਤੋਂ ਪਹਿਲਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਅਧੀਨਗੀ ਦੇ ਵਿੱਚ ਜਾਣ ਦੀ ਥਾਂ ਤੇ ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲਈ ਅਤੇ ਬਿਨਾਂ ਅੰਗਰੇਜ਼ਾਂ ਦਾ ਕੋਈ ਯਤਨ ਤੋਂ ਹੀ ਇਹ ਅੰਗਰੇਜ਼ਾਂ ਦੇ ਅਧੀਨ ਚਲੀਆਂ ਗਈਆਂ।
ਇਸੇ ਦੇ ਤਹਿਤ ਅੰਗਰੇਜ਼ਾਂ ਨੇ ਅਠਾਰਾਂ ਸੌ ਨੌਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਧੀ ਕੀਤੀ। ਇਸ ਸੰਧੀ ਦੇ ਵਿੱਚ ਇਹ ਤੈਅ ਹੋਇਆ ਕਿ ਸਤਲੁਜ ਅੰਗਰੇਜ਼ਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਸੀਮਾ ਬਣ ਗਈ। ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਇਹ ਸ਼ਰਤ ਲਾ ਦਿੱਤੀ ਅੰਗਰੇਜ਼ਾਂ ਨੇ ਕਿ ਤੁਸੀਂ ਸਤਲੁਜ ਪਾਰ ਕਰਕੇ ਜਮੁਨਾ ਵਾਲੇ ਪਾਸੇ ਨਹੀਂ ਆਓਗੇ ਅਤੇ ਅੰਗਰੇਜ਼ ਸਤਲੁਜ ਪਾਰ ਕਰਕੇ ਅੰਮ੍ਰਿਤਸਰ ਵੱਲ ਨਹੀਂ ਜਾਣਗੇ। ਇਹ ਸਭ ਕੁਝ ਓਨਾ ਚਿਰ ਤਾਂ ਠੀਕ ਚੱਲਦਾ ਰਿਹਾ ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਰਹੇ, ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੀਆਂ ਸਕੀਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਗਰੇਜ਼ਾਂ ਦੀਆਂ ਇਹਨਾਂ ਸਕੀਮਾਂ ਦਾ ਸਿਖਰ ਹੁੰਦਾ ਜਾ ਕੇ ਅੰਗਰੇਜ਼ ਅਤੇ ਸਿੱਖ ਯੁੱਧ ਦੇ ਵਿੱਚ, ਜਿਸ ਨੂੰ ਐਂਗਲੋ ਸਿੱਖ ਯੁੱਧ ਵੀ ਕਿਹਾ ਜਾਂਦਾ। ਪਹਿਲਾ ਅੰਗਰੇਜ਼ ਸਿੱਖ ਯੁੱਧ ਹੁੰਦਾ ਜਿਸ ਦੀ ਪਹਿਲੀ ਲੜਾਈ ਹੁੰਦੀ ਆ ਮੁਦਕੀ ਦੇ ਸਥਾਨ ਤੇ, ਜਿਸ ਦੇ ਵਿੱਚ ਸਿੱਖ ਫੌਜਾਂ ਅੰਗਰੇਜ਼ਾਂ ਦਾ ਬਹੁਤ ਭਾਰੀ ਨੁਕਸਾਨ ਕਰਦੀਆਂ ਨੇ। ਪਰ ਸਿੱਖ ਜਰਨੈਲ ਲਾਲ ਸਿੰਘ ਯੁੱਧ ਸ਼ੁਰੂ ਹੋਣ ਦੇ ਸਾਰ ਹੀ ਆਪਣੇ ਬੰਦਿਆਂ ਦੇ ਨਾਲ ਮੈਦਾਨ ਦੇ ਵਿੱਚੋਂ ਭੱਜ ਗਿਆ। ਉਸ ਦੀ ਗੱਦਾਰੀ ਦੇ ਕਾਰਨ ਸਿੱਖ ਫੌਜ ਦੀ ਸਥਿਤੀ ਬੜੀ ਅਜੀਬ ਬਣ ਗਈ। ਸਿੱਖਾਂ ਨੇ ਭਾਵੇਂ ਮੈਦਾਨ ਜਿੱਤ ਲਿਆ, ਪਰ ਉਹਨਾਂ ਦੀ ਜਿੱਤ ਦਾ ਝੰਡਾ ਲਾਉਣ ਵਾਲਾ ਕੋਈ ਵੀ ਆਗੂ ਉੱਥੇ ਮੌਜੂਦ ਨਹੀਂ ਸੀ। ਯੁੱਧ ਖਤਮ ਹੋਣ ਤੋਂ ਬਾਅਦ ਸਿੱਖ ਫੌਜ ਦੇ ਪੰਚਾਂ ਨੇ ਆਪਣੇ ਜਰਨੈਲ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਸਿੱਖ ਫੌਜ ਨੂੰ ਕੋਈ ਵੀ ਅਗਵਾਈ ਦੇਣ ਵਾਲਾ ਨਹੀਂ ਸੀ, ਕੋਈ ਅਗਲਾ ਪਲਾਨ ਦੱਸਣ ਵਾਲਾ ਨਹੀਂ ਸੀਗਾ, ਜਿਸ ਕਰਕੇ ਖਾਲਸਾ ਫੌਜ ਦੀ ਹਾਲਤ ਬੜੀ ਅਜੀਬੋ-ਗਰੀਬ ਹੋ ਗਈ। ਖਾਲਸਾ ਫੌਜ ਦਾ ਇੱਕ ਅੰਗ ਸੀ ਅਕਾਲ ਫੌਜ। ਅਕਾਲ ਫੌਜ ਮੋਟੇ ਰੂਪ ਦੇ ਵਿੱਚ ਦਲ ਖਾਲਸਾ ਦਾ ਹੀ ਇੱਕ ਰੂਪ ਸੀ। ਇਹ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਪੁਰਖ ਦੇ ਅਧੀਨ ਮੰਨਦੀ ਸੀ ਅਤੇ ਕਿਸੇ ਵੀ ਦੁਨਿਆਵੀ ਰਾਜੇ ਦੇ ਹੁਕਮਾਂ ਤੋਂ ਉੱਪਰ ਸਮਝਦੀ ਸੀ। ਇਹ ਫੌਜ ਕਈ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਨੂੰ ਵੀ ਮੰਨਣ ਤੋਂ ਇਨਕਾਰ ਕਰ ਦਿੰਦੀ ਸੀ। ਇਹਨਾਂ ਦਾ ਆਪਣਾ ਫੌਜੀ ਅਨੁਸ਼ਾਸਨ ਸੀ ਅਤੇ ਆਪਣਾ ਹੀ ਲੜਨ ਦਾ ਤਰੀਕਾ ਸੀ। ਇਹ ਦੁਨਿਆਵੀ ਵਸਤੂਆਂ ਵਾਸਤੇ ਨਹੀਂ ਸੀ ਲੜਦੇ, ਸਿਰਫ ਤੇ ਸਿਰਫ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਲੜਦੇ ਸੀ। ਇਹ ਫੌਜ ਜਦੋਂ ਯੁੱਧ ਦੇ ਮੈਦਾਨ ਵਿੱਚ ਜਾਂਦੀ ਸੀ ਤਾਂ ਤਰਥੱਲੀ ਮਚਾ ਦਿੰਦੀ ਸੀ। ਅੰਗਰੇਜ਼ ਇਹਨਾਂ ਤੋਂ ਬਹੁਤ ਜ਼ਿਆਦਾ ਡਰਦੇ ਸੀ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੇ ਸੀ। ਅੰਗਰੇਜ਼ਾਂ ਦਾ ਮੰਨਣਾ ਸੀ ਕਿ ਅਕਾਲ ਫੌਜ ਰਾਖਸ਼ਾਂ ਦੀ ਤਰ੍ਹਾਂ ਲੜਦੀ ਆ। ਅਕਾਲ ਫੌਜ ਦਾ ਮੁਖੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅਕਾਲੀ ਫੂਲਾ ਸਿੰਘ ਜੀ ਸੀ। ਉਹਨਾਂ ਦੀ ਮੌਤ ਤੋਂ ਬਾਅਦ ਅਕਾਲ ਫੌਜ ਦਾ ਮੁਖੀ ਬਣਦਾ ਬਾਬਾ ਹਨੂਮਾਨ ਸਿੰਘ। ਮੁਦਕੀ ਦੇ ਯੁੱਧ ਦੇ ਵਿੱਚ ਅਕਾਲ ਫੌਜ ਬਾਬਾ ਹਨੂਮਾਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਲੜ ਰਹੀ ਸੀ। ਇਸ ਯੁੱਧ ਦੇ ਵਿੱਚ ਜਦੋਂ ਅਜਿਹੀ ਸਥਿਤੀ ਬਣ ਗਈ ਤਾਂ ਬਾਬਾ ਹਨੂਮਾਨ ਸਿੰਘ ਜੀ ਆਪਣੀ ਫੌਜ ਦੇ ਨਾਲ ਪਟਿਆਲਾ ਆ ਜਾਂਦੇ ਨੇ। ਪਟਿਆਲੇ ਦੇ ਵਿੱਚ ਜਿਸ ਥਾਂ ਤੇ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੁਸ਼ੋਭਿਤ ਨੇ, ਕਿਸੇ ਸਮੇਂ ਇੱਥੇ ਨਿਹੰਗਾਂ ਦਾ ਸਿੰਘ ਟੋਭਾ ਹੁੰਦਾ ਸੀ। ਨਿਹੰਗ ਸਿੰਘ ਜਾਂ ਕਹਿ ਲਓ ਕਿ ਦਲ ਖਾਲਸਾ ਸਮੇਂ-ਸਮੇਂ ਤੇ ਇਸ ਜਗ੍ਹਾ ਤੇ ਆਉਂਦੇ ਰਹਿੰਦੇ ਸੀ। ਜਦੋਂ ਬਾਬਾ ਹਨੂਮਾਨ ਸਿੰਘ ਜੀ ਨੇ ਯੁੱਧ ਦੀ ਹਾਲਤ ਦੇਖੀ ਤਾਂ ਉਹ ਪਟਿਆਲੇ ਆ ਗਏ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਪਟਿਆਲੇ ਦਾ ਰਾਜਾ ਕਰਮ ਸਿੰਘ ਇੱਕ ਸਿੱਖ ਰਾਜਾ, ਜਿਸ ਕਰਕੇ ਉਹ ਅੰਗਰੇਜ਼ਾਂ ਦੇ ਖਿਲਾਫ ਆਪਣੇ ਸਿੱਖ ਭਾਈਆਂ ਦੀ ਯਾਨੀ ਕਿ ਖਾਲਸਾ ਦਰਬਾਰ ਦੀ ਮਦਦ ਕਰੂਗਾ। ਪਰ ਦੂਜੇ ਪਾਸੇ ਪਟਿਆਲੇ ਦਾ ਰਾਜਾ ਇਸ ਯੁੱਧ ਦੇ ਵਿੱਚ ਤਨੋਂ ਮਨੋਂ ਧਨੋਂ ਅੰਗਰੇਜ਼ਾਂ ਦੀ ਮਦਦ ਕਰ ਰਿਹਾ ਸੀ। ਇਸ ਕਰਕੇ ਜਦੋਂ ਉਸ ਨੂੰ ਪਤਾ ਲੱਗਾ ਕਿ ਅਕਾਲ ਫੌਜ ਪਟਿਆਲੇ ਪਹੁੰਚ ਚੁੱਕੀ ਆ, ਤਾਂ ਉਸ ਨੇ ਤੁਰੰਤ ਤੋਪਾਂ ਦੇ ਨਾਲ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਅਕਾਲ ਫੌਜ ਦੇ ਸਿੰਘ ਉਸ ਸਮੇਂ ਆਪਣੇ ਸ਼ਾਮ ਦੇ ਲੰਗਰ ਪਾਣੀ ਦਾ ਪ੍ਰਬੰਧ ਕਰ ਰਹੇ ਸੀ। ਜਦੋਂ ਤੋਪਾਂ ਦੇ ਗੋਲੇ ਡਿੱਗਣੇ ਸ਼ੁਰੂ ਕੀਤੇ ਤਾਂ ਬਾਬਾ ਹਨੂਮਾਨ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਿੰਘ ਆਪਣੇ ਰਵਾਇਤੀ ਸ਼ਸਤਰਾਂ ਦੇ ਨਾਲ ਲੜਨ ਵਾਸਤੇ ਅੱਗੇ ਵਧੇ। ਅੱਜ ਜਿਸ ਜਗ੍ਹਾ ਤੇ ਮੋਦੀ ਕਾਲਜ ਬਣਿਆ ਹੋਇਆ, ਉਸ ਦੇ ਸਾਹਮਣੇ ਇੱਕ ਸਥਾਨ ਹੈ ਜਿਸ ਨੂੰ ਨਿਹੰਗ ਸਿੰਘਾਂ ਦੀ ਬਗੀਚੀ ਕਿਹਾ ਜਾਂਦਾ। ਉਸ ਜਗ੍ਹਾ ਦੇ ਉੱਪਰ ਪਟਿਆਲੇ ਵਾਲੇ ਰਾਜੇ ਦੀਆਂ ਫੌਜਾਂ ਦਾ ਅਤੇ ਨਿਹੰਗ ਸਿੰਘਾਂ ਦੀ ਇੱਕ ਜ਼ਬਰਦਸਤ ਲੜਾਈ ਹੁੰਦੀ ਆ। ਇਸ ਲੜਾਈ ਦੇ ਵਿੱਚ ਅਕਾਲ ਫੌਜ ਦੇ ਸਿੰਘ ਪੂਰੀ ਬਹਾਦਰੀ ਦੇ ਨਾਲ ਲੜੇ, ਪਰ ਕਿਉਂਕਿ ਉਹ ਰਵਾਇਤੀ ਹਥਿਆਰਾਂ ਦੇ ਨਾਲ ਲੜ ਰਹੇ ਸੀ, ਦੂਜੇ ਪਾਸੇ ਰਾਜੇ ਦੀਆਂ ਫੌਜਾਂ ਦੇ ਕੋਲ ਤੋਪਾਂ ਅਤੇ ਬੰਦੂਕਾਂ ਸਨ, ਜਿਸ ਕਰਕੇ ਅਕਾਲ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਇਆ। ਨਿਹੰਗ ਸਿੰਘਾਂ ਦੀਆਂ ਰਵਾਇਤਾਂ ਦੇ ਅਨੁਸਾਰ ਅਤੇ ਗੁਰਨਾਮ ਸਿੰਘ ਅਕੀਦੇ ਦੀ ਇਸ ਕਿਤਾਬ ਦੇ ਅਨੁਸਾਰ ਇਸ ਯੁੱਧ ਦੇ ਵਿੱਚ ਤੀਹ ਹਜ਼ਾਰ ਦੇ ਕਰੀਬ ਅਕਾਲ ਫੌਜ ਦੇ ਸਿੱਖ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਜਦੋਂ ਬਾਬਾ ਹਨੂਮਾਨ ਸਿੰਘ ਆਪਣੀ ਫੌਜ ਦੀ ਸਥਿਤੀ ਦੇਖਦਾ ਤਾਂ ਉਹ ਆਪਣੇ ਬਚੇ ਹੋਏ ਸਿੰਘਾਂ ਨੂੰ ਲੈ ਕੇ ਰਾਜਪੁਰਾ ਤੋਂ ਪਹਾੜਾਂ ਵੱਲ ਨੂੰ ਚਲਾ ਜਾਂਦਾ, ਰਾਜਪੁਰੇ ਦੇ ਰਸਤੇ ਤੋਂ। ਪਰ ਪਟਿਆਲੇ ਵਾਲਾ ਰਾਜਾ ਸਿੰਘਾਂ ਦੇ ਪਿੱਛੇ ਆਪਣੀ ਫੌਜ ਲਾ ਦਿੰਦਾ, ਸਿੰਘਾਂ ਨੂੰ ਬਚ ਕੇ ਜਾਣ ਨਹੀਂ ਦਿੰਦਾ, ਕਿਉਂਕਿ ਉਹਨੂੰ ਧਾਰਿਆ ਹੋਇਆ ਸੀ ਕਿ ਮੈਂ ਪੂਰੀ ਫੌਜ ਨੂੰ ਨਸ਼ਟ ਕਰਕੇ ਛੱਡੂੰਗਾ। ਪਟਿਆਲੇ ਵਾਲੇ ਰਾਜੇ ਦੀਆਂ ਫੌਜਾਂ ਸਿੰਘਾਂ ਦਾ ਪਿੱਛਾ ਕਰਦੀਆਂ ਨੇ ਅਤੇ ਜਿੱਥੇ ਅੱਜ ਮੋਹਾਲੀ ਆ ਉਸ ਜਗ੍ਹਾ ਦੇ ਉੱਪਰ ਜਾ ਕੇ ਦੁਬਾਰਾ ਟੱਕਰ ਹੁੰਦੀ ਆ। ਇਸ ਜਗ੍ਹਾ ਦੇ ਉੱਪਰ ਬਾਬਾ ਹਨੂਮਾਨ ਸਿੰਘ ਜੀ ਅਤੇ ਉਹਦੇ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਸ਼ਹੀਦ ਹੋ ਜਾਂਦੇ ਨੇ, ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਸੁਸ਼ੋਭਿਤ ਨੇ। ਉਸ ਜਗ੍ਹਾ ਤੇ ਉੱਪਰ ਇਹ ਸਿੰਘ ਸ਼ਹੀਦ ਹੋ ਜਾਂਦੇ ਨੇ ਅਤੇ ਬਾਕੀ ਦੇ ਸਿੰਘ ਹਜੂਰ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ। ਇਸ ਤਰ੍ਹਾਂ ਇਸ ਰਾਜੇ ਨੇ ਪੂਰੀ ਦੀ ਪੂਰੀ ਅਕਾਲ ਫੌਜ ਦੀ ਰੈਜੀਮੈਂਟ ਨੂੰ ਤਬਾਹ ਕਰਨ ਵਾਸਤੇ ਪੂਰਾ ਜ਼ੋਰ ਲਾ ਦਿੱਤਾ। ਪਰ ਇੱਕ ਗੱਲ ਹੋਰ ਵੀ ਆ ਕਿ ਇਸ ਘਟਨਾ ਤੋਂ ਅਗਲੇ ਦਿਨ ਇਸ ਰਾਜੇ ਦੀ ਮੌਤ ਹੋ ਜਾਂਦੀ ਆ।
ਮਹਾਰਾਜਾ ਕਰਮ ਸਿੰਘ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਨਰਿੰਦਰ ਸਿੰਘ ਬਣਦਾ ਪਟਿਆਲਾ ਰਿਆਸਤ ਦਾ ਅਗਲਾ ਮਹਾਰਾਜਾ। ਉਸਨੇ ਵੀ ਆਪਣੇ ਪੁਰਖਿਆਂ ਦੀ ਰਵਾਇਤ ਨੂੰ ਜਾਰੀ ਰੱਖਿਆ ਅਤੇ ਲਾਹੌਰ ਦਰਬਾਰ ਦੇ ਖਿਲਾਫ ਹੋਣ ਵਾਲੀ ਜੰਗ ਦੇ ਵਿੱਚ ਅੰਗਰੇਜ਼ਾਂ ਦਾ ਦਿਲ ਖੋਲ੍ਹ ਕੇ ਸਾਥ ਦਿੱਤਾ। ਇਸ ਮਦਦ ਦੇ ਇਨਾਮ ਵਜੋਂ ਅੰਗਰੇਜ਼ਾਂ ਨੇ ਪਟਿਆਲਾ ਰਿਆਸਤ ਨੂੰ ਨਾਭਾ ਰਿਆਸਤ ਦਾ ਜ਼ਬਤ ਕੀਤੇ ਇਲਾਕੇ ਦਾ ਇੱਕ ਹਿੱਸਾ, ਜਿਸ ਦੀ ਸਾਲਾਨਾ ਆਮਦਨ ਪੈਂਤੀ ਹਜ਼ਾਰ ਛੇ ਸੌ ਬਾਰਾਂ ਰੁਪਏ ਬਣਦੀ ਸੀ, ਇਨਾਮ ਵਜੋਂ ਪਟਿਆਲਾ ਰਿਆਸਤ ਨੂੰ ਦੇ ਦਿੱਤਾ। ਇਸ ਤੋਂ ਬਾਅਦ ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ ਭਾਰਤ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ, ਉਸ ਗਦਰ ਦੇ ਸਮੇਂ ਵੀ ਅੰਗਰੇਜ਼ਾਂ ਦਾ ਸਭ ਤੋਂ ਵੱਧ ਸਾਥ ਦੇਣ ਵਾਲਾ ਰਿਆਸਤ ਜੇ ਕੋਈ ਸੀਗੀ ਇੰਡੀਆ ਦੇ ਵਿੱਚ ਤਾਂ ਉਹ ਪਟਿਆਲਾ ਰਿਆਸਤ ਸੀ। ਇਸ ਗਦਰ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਦੇਣ ਬਦਲੇ ਵੀ ਪਟਿਆਲਾ ਰਿਆਸਤ ਦੇ ਰਾਜਾ ਨਰਿੰਦਰ ਸਿੰਘ ਨੂੰ ਬਹੁਤ ਸਾਰੇ ਇਨਾਮ, ਸਨਮਾਨ ਅਤੇ ਇਲਾਕੇ ਇਨਾਮ ਵਜੋਂ ਪ੍ਰਾਪਤ ਹੋਏ। ਇਸ ਤੋਂ ਬਾਅਦ ਜਦੋਂ ਸਿੰਘਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਣ ਲੱਗਦੀ ਆ, ਜਿਸ ਜਗ੍ਹਾ ਤੇ ਅੱਜ ਦੁੱਖ ਨਿਵਾਰਨ ਸਾਹਿਬ ਬਣੇ ਹੋਏ ਨੇ, ਅਕੀਦਾ ਸਾਹਿਬ ਲਿਖਦੇ ਨੇ ਕਿ ਉੱਨੀ ਸੌ ਤੀਹ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਜਦੋਂ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਣ ਲੱਗਦੀ ਆ ਤਾਂ ਉਸ ਸਮੇਂ ਦਾ ਰਾਜਾ ਮਹਾਰਾਜਾ ਭੁਪਿੰਦਰ ਸਿੰਘ ਗੁਰਦੁਆਰਾ ਸਾਹਿਬ ਦੀ ਉਸਾਰੀ ਨੂੰ ਰੋਕ ਦਿੰਦਾ। ਸਿਰਫ ਇਸੇ ਸ਼ਰਤ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਣ ਦਿੱਤੀ, ਕਹਿੰਦੇ ਮਹਾਰਾਜਾ ਭੁਪਿੰਦਰ ਸਿੰਘ ਨੇ, ਕਿ ਇਸ ਜਗ੍ਹਾ ਦੇ ਉੱਪਰ ਅਕਾਲ ਫੌਜ ਦੇ ਸ਼ਹੀਦ ਸਿੰਘਾਂ ਦੀ ਯਾਦਗਾਰ ਨਹੀਂ ਬਣਾਈ ਜਾਊਗੀ। ਹੈਰਾਨੀ ਦੀ ਗੱਲ ਆ ਕਿ ਬਾਅਦ ਦੇ ਵਿੱਚ ਵੀ ਕਿਸੇ ਸਿੱਖ ਸੰਸਥਾ ਨੇ ਇਹਨਾਂ ਸਿੰਘਾਂ ਦੀ ਯਾਦਗਾਰ ਬਣਾਉਣ ਦਾ ਇੱਥੇ ਖੇਚਲ ਨਹੀਂ ਕੀਤੀ ਅਤੇ ਸਾਡੇ ਇਤਿਹਾਸਕਾਰਾਂ ਨੇ ਵੀ ਇਸ ਦੇ ਉੱਪਰ ਬਹੁਤੀ ਖੋਜ ਨਹੀਂ ਕੀਤੀ, ਇਹਦਾ ਬਹੁਤਾ ਜ਼ਿਕਰ ਨਹੀਂ ਆਉਂਦਾ। ਪਰ ਅਸੀਂ ਧੰਨਵਾਦ ਕਰਦੇ ਹਾਂ ਗੁਰਨਾਮ ਸਿੰਘ ਅਕੀਦਾ ਜੀ ਦਾ, ਜਿਨ੍ਹਾਂ ਦੇ ਰਾਹੀਂ ਸਾਨੂੰ ਇਹ ਬੜਮੁੱਲੀ ਜਾਣਕਾਰੀ ਮਿਲੀ। ਤੁਸੀਂ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਜਾ ਕੇ, ਨਿਹੰਗ ਸਿੰਘਾਂ ਦੀ ਬਗੀਚੀ ਦੇ ਵਿੱਚ ਜਾ ਕੇ ਵੀ ਇਸ ਘਟਨਾ ਬਾਰੇ ਨਿਹੰਗ ਸਿੰਘਾਂ ਤੋਂ ਕਥਾਵਾਂ ਸੁਣ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।